ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਥਾਵ ਨਹੀਂ ਤੁਧ ਜਿਹਾ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ, ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨੀ ਡਿਉਢੀ ਦੇ ਬਾਹਰ ਸੰਗਤਾਂ ਦੀ ਸਹੂਲਤ ਦੇ ਲਈ ਚੌਦਾਂ ਫੁੱਟ ਦਾ ਪੱਖਾ ਲਗਾਇਆ ਗਿਆ, ਜੋ ਕਿ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਸੋ ਵੱਡੀ ਗਿਣਤੀ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸੰਗਤਾਂ ਜਿਹੜੀਆਂ ਨਤਮਸਤਕ ਹੁੰਦੀਆਂ ਨੇ, ਸਵੇਰ ਤੋਂ ਹੀ ਦਰਸ਼ਨ ਦੇ ਲਈ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ। ਤਾਂ ਇਸੇ ਦੌਰਾਨ ਗਰਮੀ ਦੇ ਵਿੱਚ ਕਾਫੀ ਜਿਹੜੀ ਗਰਮੀ ਕਰਕੇ ਲੋਕਾਂ ਨੂੰ ਕਿਤੇ ਨਾ ਕਿਤੇ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਅਜਿਹੇ ਦੇ ਵਿੱਚ ਸੰਗਤਾਂ ਦੀ ਸਹੂਲਤ ਦੇ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸੰਗਤਾਂ ਦੀ ਸਹੂਲਤ ਦੇ ਲਈ ਚੌਦਾਂ ਫੁੱਟ ਦਾ ਪੱਖਾ ਲਗਾਇਆ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸੰਗਤਾਂ ਦੇ ਵੱਲੋਂ ਜਿਹੜੀ ਆ ਸੇਵਾ ਕੀਤੀ ਜਾ ਰਹੀ ਹੈ।
ਨਾਮ ਗੁਰਪ੍ਰੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰ 'ਤੇ ਖੜ੍ਹੇ ਹਾਂ ਜੀ। ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ, ਬੜੇ ਵਡਭਾਗੇ ਆ ਜੀ, ਨਿਮਾਣਿਆਂ ਨੂੰ ਮਾਣ ਬਖਸ਼ਣ ਵਾਲੇ ਨੇ। ਇੱਕ ਤਾਂ ਸਾਈਜ਼ ਵੱਡਾ ਜੀ ਇਹਦਾ ਪੱਖੇ ਦਾ, ਅਤੇ ਹਵਾ ਠੰਡੀ ਹੈ, ਇਲੈਕਟ੍ਰੀਸਿਟੀ ਕੰਬੰਸ਼ਨ ਕੰਸੰਪਸ਼ਨ ਹੈ ਜਿਹੜੀ ਇਹਦੀ ਬਹੁਤ ਘੱਟ ਹੈ। ਆਮ ਹੁੰਦੇ ਸਿੰਗਲ ਫੇਸ ਬਣਾਇਆ ਗਿਆ ਜੀ ਇਹ, ਅਤੇ ਸੰਗਤ ਨੂੰ ਗਰਮੀਆਂ ਦੇ ਵਿੱਚ ਰਾਹਤ ਮਿਲੂਗੀ ਇਸ ਦੇ ਨਾਲ। ਇਹ ਚੌਦਾਂ ਫੁੱਟ ਡਾਇਆ ਜੀ ਇਹਦਾ, ਛੇ ਫੁੱਟ ਦਾ ਇੱਕ ਫਲੇਟ ਹੈ ਜੀ ਇਹਦਾ।
ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਥਾਵ ਨਹੀਂ ਤੁਧ ਜਿਹਾ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ।
ਪੁਰਖ ਵਿਧਾਤੇ ਤਾਂ ਤੂੰ ਸੋਹਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ, ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨੀ ਡਿਉਢੀ ਦੇ ਬਾਹਰ ਸੰਗਤਾਂ ਦੀ ਸਹੂਲਤ ਦੇ ਲਈ ਚੌਦਾਂ ਫੁੱਟ ਦਾ ਪੱਖਾ ਲਗਾਇਆ ਗਿਆ, ਜੋ ਕਿ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਸੋ ਵੱਡੀ ਗਿਣਤੀ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸੰਗਤਾਂ ਜਿਹੜੀਆਂ ਨਤਮਸਤਕ ਹੁੰਦੀਆਂ ਨੇ, ਸਵੇਰ ਤੋਂ ਹੀ ਦਰਸ਼ਨ ਦੇ ਲਈ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ। ਤਾਂ ਇਸੇ ਦੌਰਾਨ ਗਰਮੀ ਦੇ ਵਿੱਚ ਕਾਫੀ ਜਿਹੜੀ ਗਰਮੀ ਕਰਕੇ ਲੋਕਾਂ ਨੂੰ ਕਿਤੇ ਨਾ ਕਿਤੇ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਅਜਿਹੇ ਦੇ ਵਿੱਚ ਸੰਗਤਾਂ ਦੀ ਸਹੂਲਤ ਦੇ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸੰਗਤਾਂ ਦੀ ਸਹੂਲਤ ਦੇ ਲਈ ਚੌਦਾਂ ਫੁੱਟ ਦਾ ਪੱਖਾ ਲਗਾਇਆ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸੰਗਤਾਂ ਦੇ ਵੱਲੋਂ ਜਿਹੜੀ ਆ ਸੇਵਾ ਕੀਤੀ ਜਾ ਰਹੀ ਹੈ।
ਨਾਮ ਗੁਰਪ੍ਰੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰ 'ਤੇ ਖੜ੍ਹੇ ਹਾਂ ਜੀ। ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ, ਬੜੇ ਵਡਭਾਗੇ ਹਾਂ ਜੀ, ਨਿਮਾਣਿਆਂ ਨੂੰ ਮਾਣ ਬਖਸ਼ਣ ਵਾਲੇ ਨੇ। ਇੱਕ ਤਾਂ ਸਾਈਜ਼ ਵੱਡਾ ਜੀ ਇਹਦਾ ਪੱਖੇ ਦਾ ਅਤੇ ਹਵਾ ਠੰਡੀ ਹੈ, ਇਲੈਕਟ੍ਰੀਸਿਟੀ ਕੰਬੰਸ਼ਨ ਕੰਸੰਪਸ਼ਨ ਹੈ ਜਿਹੜੀ ਇਹਦੀ ਬਹੁਤ ਘੱਟ ਹੈ। ਆਮ ਹੁੰਦੇ ਸਿੰਗਲ ਫੇਸ ਬਣਾਇਆ ਗਿਆ ਜੀ ਇਹ, ਅਤੇ ਸੰਗਤ ਨੂੰ ਗਰਮੀਆਂ ਦੇ ਵਿੱਚ ਰਾਹਤ ਮਿਲੂਗੀ ਇਸ ਦੇ ਨਾਲ। ਇਹ ਚੌਦਾਂ ਫੁੱਟ ਦਾ ਹੈ ਜੀ ਇਹਦਾ, ਛੇ ਫੁੱਟ ਦਾ ਇੱਕ ਫਲੇਟ ਹੈ ਜੀ ਇਹਦਾ।